ਜਦੋਂ ਸਿੱਖਾਂ ਦੇ ਸਿਰਾਂ ਦੇ ਮੁੱਲ ਪਏ ਨਾ, ਜਿਹੜਾ ਵੀ ਇਦਾਂ ਸਿੱਖਾਂ ਦਾ ਸਿਰ ਵੱਢ ਦਿੰਦਾ, ਉਹ ਜਾ ਕੇ ਦੱਸਦਾ ਜੀ ਮੈਨੂੰ ਇਨਾਮ ਚਾਹੀਦਾ। ਕੀ ਕੀਤਾ ਨੂੰ ਇਹ ਥੋੜਾ ਪੁੱਛਿਆ ਜਾਂਦਾ ਸੀ ਵੀ ਤੂੰ ਚੰਗਾ ਐਥਲੀਟ ਆ, ਤੂੰ ਪੜ੍ਹਾਈ 'ਚ ਪਹਿਲਾ ਨੰਬਰ ਲੈ ਕੇ ਆਇਆ, ਤੈਨੂੰ ਇਨਾਮ ਦਈਏ, ਤੂੰ ਕੋਈ ਉੱਘਾ ਕਿਸਾਨ ਆ ਨਾ, ਹੋਰ ਤੈਨੂੰ ਇਨਾਮ ਕਿਹੜੀ ਗੱਲ ਦਾ? ਕਹਿੰਦਾ ਜੀ ਮੈਂ ਸਿੱਖ ਮਾਰਿਆ। ਉਹ ਕਹਿੰਦਾ ਜ਼ਕਰੀਆ ਕਹਿੰਦਾ ਵਾਹ ਵੀ ਵਾਹ, ਚੱਕ ਇਨਾਮ, ਤੇਰੇ ਲਈ ਖਜ਼ਾਨੇ ਦੇ ਮੂੰਹ ਖੁੱਲੇ ਆ, ਇਸੇ ਲਈ ਕਿ ਤੂੰ ਸਿੱਖ ਮਾਰਿਆ। ਤੇ ਇਹ ਅੱਜ ਵੀ ਇਸੇ ਤਰ੍ਹਾਂ ਹੀ ਜਾ ਰਹੀ ਹੈ। ਜਦੋਂ ਜਥੇਦਾਰ ਗੁਰਦੇਵ ਸਿੰਘ Kaonke ਹੁਣਾਂ ਨੂੰ ਸ਼ਹੀਦ ਕੀਤਾ ਜਾਂਦਾ ਸਿੱਧਵਾਂ ਬੇਟ 'ਚ, ਆਪਾਂ ਕੋਸ਼ਿਸ਼ ਕਰਾਂਗੇ, ਸਮਾਂ ਨੇੜੇ ਆ ਮੇਰਾ, ਆਪਾਂ ਸ਼ਾਮ ਦੇ ਦੀਵਾਨ 'ਚ ਇਹਨੂੰ ਗੱਲ ਨੂੰ ਫਿਰ ਦੁਬਾਰੇ ਤੋਂ ਤੋਰਾਂਗੇ। ਮੈਂ ਦੋ ਗੱਲਾਂ ਕਹਿਣੀਆਂ ਚਾਹੁੰਦਾ। ਸਿੱਧਵਾਂ ਬੇਟ ਥਾਣੇ 'ਚ ਜਦੋਂ ਜਥੇਦਾਰ ਗੁਰਦੇਵ ਸਿੰਘ Kaonke ਹੁਣਾਂ ਨੂੰ ਸ਼ਹੀਦ ਕੀਤਾ ਜਾਂਦਾ ਬੜੇ ਤਸ਼ੱਦਦ ਭਰੇ ਢੰਗ ਨਾਲ, ਤਾਂ ਉਹ ਤੋਂ ਬਾਅਦ ਜਿਹੜਾ ਤਰਸੇਮ ਸਿੰਘ ਸੀਗਾ ਸਿਪਾਹੀ, ਜਿਹਨੇ ਇੱਕ ਕਹਾਣੀ ਘੜੀ ਸੀ ਕਿ ਮੇਰੀ ਬੈਲਟ ਤੋੜ ਕੇ ਮੇਰੇ ਤੋਂ ਹਥਿਆਰ ਖੋਹ ਕੇ ਜਦੋਂ ਜਥੇਦਾਰ ਦੇ ਸਾਥੀਆਂ ਨੇ ਹਮਲਾ ਕੀਤਾ ਤੇ ਮੈਨੂੰ ਉਹ ਜਿਹੜਾ ਹੈਗਾ ਜ਼ਖਮੀ ਕਰਕੇ ਦੌੜ ਗਿਆ, ਤੇ ਉਹ ਬੰਦੇ ਦੀ ਇਸ ਅਣਗਹਿਲੀ ਤੇ ਗੋਗਲੂਆਂ ਤੋਂ ਮਿੱਟੀ ਝਾੜਨ ਲਈ ਕਹਾਣੀ ਘੜੀ ਕੇ ਉਹਨੂੰ ਮੁਅੱਤਲ ਕਰਤਾ। ਹੁਣ ਉਹ ਬੰਦਾ ਮੁਅੱਤਲ ਕੀਤਾ ਹੋਇਆ, ਮੁਅੱਤਲ ਕਰਨ ਤੋਂ ਬਾਅਦ ਉਹਦੀ ਕੋਈ ਵਿਭਾਗੀ ਜਾਂਚ ਨਹੀਂ ਹੋਈ ਤਰਸੇਮ ਸਿੰਘ ਸਿਪਾਹੀ ਦੀ, ਬਲਕਿ ਥੋੜੇ ਟਾਈਮ ਬਾਅਦ ਉਹਦੇ ਤੋਂ ਜਿਹੜੇ ਸੀਨੀਅਰ ਬੈਠੇ ਸੀਗੇ ਸਿਪਾਹੀ, ਇੱਕ ਨਹੀਂ, ਦੋ ਨਹੀਂ, ਪੰਜ ਨਹੀਂ, ਦਸ ਨਹੀਂ, ਅਠਾਈ ਸੀਨੀਅਰ ਸਿਪਾਹੀਆਂ ਨੂੰ ਪਾਸੇ ਰੱਖ ਕੇ ਇਹਨੂੰ ਡਾਇਰੈਕਟ ਤਰਸੇਮ ਸਿੰਘ ਨੂੰ ਹੌਲਦਾਰ ਦਾ ਰੈਂਕ ਦਿੱਤਾ ਗਿਆ ਸੀ। ਕਿਹਦੇ ਬਦਲੇ? ਹਾਲਾਂਕਿ ਕਾਗਜ਼ਾਂ ਵਿੱਚ ਤੇ ਮੁਅੱਤਲ ਸੀ। ਕਿਹਦੇ ਬਦਲੇ? ਕਿ ਇਹਨੇ ਜਥੇਦਾਰ ਗੁਰਦੇਵ ਸਿੰਘ Kaonke ਦੇ ਸਰੀਰ ਦੇ ਜਿਹੜੇ ਟੁਕੜੇ ਸੀਗੇ ਉਹ ਇਕੱਠੇ ਕਰਕੇ ਇਹ ਨਹਿਰ 'ਚ ਸੁੱਟ ਕੇ ਆਇਆ ਸੀ, ਤੇ ਦੂਜਾ ਇਹਨੇ ਇੱਕ ਕਹਾਣੀ ਘੜਨ ਦੇ ਵਿੱਚ ਸਾਡਾ ਸਾਥ ਦਿੱਤਾ ਸੀ ਕਿ ਗੁਰਦੇਵ ਸਿੰਘ Kaonke ਭਗੌੜਾ ਹੋ ਗਿਆ, ਇਹ ਮੇਰੇ ਨਾਲ ਮੇਰੀ ਬੈਲਟ ਤੋੜ ਕੇ ਭੱਜਿਆ ਤੇ ਮੈਂ ਅੱਖਾਂ ਦੇ ਸਾਹਮਣੇ ਵੇਖਿਆ ਕਿ ਉਹ ਦੌੜਿਆ ਤੇ ਉਹਦੇ ਸਾਥੀਆਂ ਨੇ ਹਮਲਾ ਕੀਤਾ। ਸਿਰਫ ਇਸ ਬਦਲੇ, ਉਹਦੇ 'ਚ ਕੋਈ ਹੋਰ ਗੁਣ ਨਹੀਂ, ਲਿਆਕਤ ਨਹੀਂ ਹੈ। ਕਾਗਜ਼ਾਂ 'ਚ ਮੁਅੱਤਲ ਬੰਦੇ ਨੂੰ ਉਹਦੇ ਅਠਾਈ ਸੀਨੀਅਰ ਸਿਪਾਹੀਆਂ ਨੂੰ ਪਾਸੇ ਧੱਕ ਕੇ ਉਹਨੂੰ ਤਰੱਕੀ ਦਿੱਤੀ ਜਾਂਦੀ ਇਸੇ ਬਦਲੇ।